Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਸ਼ਹਿਰ ਦੇ ਵਾਰਡ ਨੰਬਰ ਤੇਤੀ ਧਰਮਪੁਰਾ ਕਲੋਨੀ ਦੇ ਲੋਕਾਂ ਨੂੰ ਉਸ ਵੇਲੇ ਇੱਕ ਵੱਡੀ ਰਾਹਤ ਮਿਲੀ, ਜਦੋਂ ਆਮ ਆਦਮੀ ਪਾਰਟੀ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ੍ਰੀ ਨਰੇਸ਼ ਗੋਇਲ ਵੱਲੋਂ ਧਰਮਪੁਰਾ ਕਲੋਨੀ ਦੇ ਲੋਕਾਂ ਦੀ ਪਿਛਲੀ ਤੀਹ ਸਾਲ ਤੋਂ ਚੱਲੀ ਆ ਰਹੀ ਸੀਵਰੇਜ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਇੱਕ ਵੱਡਾ ਉਪਰਾਲਾ ਕੀਤਾ। ਇਸ ਵੇਲੇ ਵਾਰਡ ਨੰਬਰ ਤੇਤੀ ਦੇ ਆਮ ਆਦਮੀ ਪਾਰਟੀ ਦੇ ਕੌਂਸਲਰ ਭਰਤ ਅਗਰਵਾਲ, ਅਮਰੀਕ ਸਿੰਘ, ਦਲਜੀਤ ਸਿੰਘ ਅਤੇ ਕਲੋਨੀ ਦੇ ਸਾਰੇ ਹੀ ਮੈਂਬਰ ਉੱਥੇ ਹਾਜ਼ਰ ਸਨ। ਉਹਨਾਂ ਨੇ ਕਿਹਾ ਕਿ ਅਸੀਂ ਪਿਛਲੇ ਤੀਹ ਸਾਲਾਂ ਤੋਂ ਨਰਕ ਦੀ ਜ਼ਿੰਦਗੀ ਜੀ ਰਹੇ ਸੀ। ਅੱਜ ਆਮ ਆਦਮੀ ਪਾਰਟੀ ਦੇ ਚੇਅਰਮੈਨ ਸ੍ਰੀ ਨਰੇਸ਼ ਗੋਇਲ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਬਟਾਲਾ ਤੋਂ ਰਮੇਸ਼ ਪਾਟੀਆ, ਅਨੀਤਾ ਬੇਦੀ ਦੀ ਖਾਸ ਰਿਪੋਰਟ।
ਦੇਖੋ, ਸਾਡੇ ਟਰਸਟ ਦਾ ਨਾਂ ਹੀ ਹੈ ਨਗਰ ਸੁਧਾਰ ਟਰਸਟ। ਜਿੱਥੇ ਵੀ ਅਸੀਂ ਕਰ ਸਕਾਂਗੇ ਨਗਰ ਨਗਰ ਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕਰਨੇ ਪਏ ਆ। ਜਦੋਂ ਬੈਠਾ ਜੀ ਟਰਸਟ ਦੇ ਵਿੱਚ ਜੀ, ਦਿਲ ਤੇ ਬੜਾ ਕਰਦਾ ਸ਼ਹਿਰ ਦੇ ਹੋਰ ਵੀ ਵਧੀਆ ਵਧੀਆ ਕੰਮ ਕਰਨ ਨੂੰ। ਕੈਸ਼ ਹੀ ਹੈ ਨਹੀਂ ਸੀ, ਪੈਸੇ ਹੀ ਹੈ ਨਹੀਂ ਸੀ, ਤਨਖਾਹਾਂ ਜੋਗੇ ਪੈਸੇ ਵੀ ਹੈ ਨਹੀਂ ਸੀ। ਤੇ ਹੁਣ ਹੌਲੀ ਹੌਲੀ ਜਿਹੜਾ ਟਰਸਟ ਜਿਹੜਾ ਸਰਵਾਈਵ ਕਰ ਰਿਹਾ, ਆਪਣੇ ਪੈਰਾਂ 'ਤੇ ਖੜ੍ਹਾ ਹੋ ਰਿਹਾ। ਅੱਜ ਸਾਡੀਆਂ ਤਨਖਾਹਾਂ ਜਿਹੜੀਆਂ ਅਪਡੇਟ ਦਿੱਤੀਆਂ ਵਾ, ਦੇ ਕੇ ਵੀ ਸਾਡੇ ਕੋਲ ਤਕਰੀਬਨ ਚਾਲੀ ਲੱਖ ਦੇ ਕਰੀਬ ਬੈਲੈਂਸ ਆ। ਜਦੋਂ ਬੈਠਾ ਸੀ ਉਦੋਂ ਦੋ ਲੱਖ ਬੈਲੈਂਸ ਸੀ ਔਰ ਪੰਦਰਾਂ ਪੰਦਰਾਂ ਮਹੀਨੇ ਦੀ, ਨੌ ਮਹੀਨੇ ਤੋਂ ਲੈ ਕੇ ਪੰਦਰਾਂ ਮਹੀਨੇ ਤਨਖਾਹ ਪੈਂਡਿੰਗ ਸੀ। ਤੇ ਸੋ ਇਹਨਾਂ ਦੀ ਮੈਂ ਅੱਜ ਦੇਖਿਆ ਕਿ ਚਲੋ ਸਾਡੇ ਕੋਲ ਥੋੜ੍ਹੇ ਬਹੁਤੇ ਫੰਡ ਹੈਗੇ ਆ। ਇੱਕ ਅਸੀਂ ਇੱਥੇ ਦੁਕਾਨਾਂ ਜਿਹੜੀ ਬਣਾਉਣ ਲੱਗੇ ਬੂਥ ਆਪਣੇ ਧਰਮਪੁਰਾ ਕਲੋਨੀ ਦੀ, ਜਿਹੜੀ ਸਾਡੀ ਟਰਸਟ ਦੀ ਜਗ੍ਹਾ ਵਾ, ਤੇ ਉੱਥੇ ਵੀ ਕੰਮ ਸ਼ੁਰੂ ਕਰਨ ਲੱਗੇ। ਸਾਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਉੱਥੇ ਵੀ ਪੈਸੇ ਆਉਣਗੇ। ਤੇ ਇਸ ਕਰਕੇ ਅਸੀਂ ਇੱਥੇ ਸੀਵਰੇਜ ਪਾ ਕੇ ਕਲੋਨੀ ਵਾਸੀਆਂ ਦਾ ਨਾਲੇ ਸੋਚਿਆ ਕਿ ਵਧੀਆ ਹੋਏਗਾ ਕੰਮ, ਨਾਲੇ ਇਹਨਾਂ ਦਾ ਸਹਿਯੋਗ ਮਿਲਿਆ ਸਾਨੂੰ।
ਸਰ, ਕਿਹੜਾ ਬੂਥ ਬਣਾਉਣ ਲੱਗੇ ਜੀ?
ਇਹ ਦੁਕਾਨਾਂ ਵਾਸਤੇ ਬੂਥ ਬਣਾਉਣ ਲੱਗੇ ਜੀ, ਉਹਨਾਂ ਵਾਸਤੇ ਪਾਰਕਿੰਗ ਵਾਸਤੇ ਵੀ ਜਗ੍ਹਾ ਛੱਡੀ ਜਾ ਰਹੀ ਹੈ। ਨੌ ਬਾਈ ਬਾਰਾਂ ਬਾਈ ਸੈਂਤੀ ਦੇ ਬੂਥ ਬਣ ਰਹੇ ਜੀ। ਉੱਥੇ ਬਾਥਰੂਮ ਵੀ ਬਣਾਵਾਂਗੇ ਵੱਡਾ ਇੱਕ ਬਹੁਤ, ਜਿਹੜੇ ਕਲੋਨੀ ਵਾਸੀ ਆ ਜਾਂ ਦੁਕਾਨਦਾਰ ਜਿਹੜੇ ਆ, ਉਹ ਜਿਹੜੇ ਵੀ ਉਹਨਾਂ ਨੂੰ ਕੋਈ ਮਸ਼ੀਨ ਮੁਸ਼ਕਲ ਨਾ ਆਏ ਟਾਇਲਟ ਦੀ, ਪਾਣੀ ਦੀ, ਵਾਸ਼ਰੂਮ ਜਾਣ ਦੀ। ਤੇ ਜਲਦੀ ਤੋਂ ਜਲਦੀ ਇਹਦਾ ਵੀ ਕੰਮ ਜਿਹੜਾ ਸ਼ੁਰੂ ਹੋ- ਕਰਤਾ ਵਾ ਅਸੀਂ ਔਰ ਕੋਸ਼ਿਸ਼ ਕਰਾਂਗੇ ਵਿਦਇਨ ਟਾਈਮ ਜਿਹੜਾ ਮਹੀਨੇ ਡੇਢ ਮਹੀਨੇ 'ਚ ਹੀ ਕੰਮ ਖਤਮ ਕਰਕੇ ਤੇ ਇਹਨਾਂ ਦੀ ਆਪਸ਼ਨ ਰੱਖੀ ਹੈ ਜੀ।
ਸਰ,
ਔਰ ਆਪਾਂ ਸੋਚਿਆ ਕਿ ਚਲੋ ਜੇ ਆਪਾਂ ਕਰ ਸਕਦੇ ਹਾਂ ਕੋਈ ਚੰਗਾ ਕੰਮ ਸ਼ਹਿਰ ਵਾਸਤੇ ਕਰੀਏ, ਕਿਉਂਕਿ ਵੱਧ ਸੀਸਾਂ ਤੇ ਸਾਰੇ ਲੈਂਦੇ, ਸੀਸਾਂ ਲੈਣਾ ਕੋਈ ਲਈ ਚਾਹੀਦਾ ਕੋਈ। ਅਸੀਂ ਸੀਸਾਂ ਲੈਣੀਆਂ ਜੀ ਇਹਨਾਂ ਦੀਆਂ, ਸ਼ਹਿਰ ਵਾਸੀ ਨੇ ਸੀਸਾਂ ਲੈਣੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਾਨੂੰ ਯਾਦ ਰੱਖਣ, ਅਸੀਂ ਹੋਈਏ ਨਾ ਹੋਈਏ, ਯਾਦ ਰੱਖਣ ਕੋਈ ਚੇਅਰਮੈਨ ਆਇਆ ਸੀ ਤੇ ਵਧੀਆ ਕੰਮ ਕਰਕੇ ਗਿਆ। ਧੰਨਵਾਦ। ਉਹ ਮੈਂ ਐਮ ਐਲ ਏ ਸਾਹਿਬ ਨੂੰ ਵੀ ਇਨਵਾਈਟ ਕੀਤਾ ਸੀ ਮੂਰਤ ਕਰਨ ਵਾਸਤੇ ਤੇ ਅਨਫੋਰਚੂਨੇਟਲੀ ਉਹ ਉਹਨਾਂ ਦੀ ਡਿਊਟੀ ਲੱਗੀ ਰਵਾੜੀ, ਉਹ ਬਾਹਰ ਨੇ। ਤੇ ਫਿਰ ਉਹਨਾਂ ਨੇ ਕਿਹਾ, ਚੇਅਰਮੈਨ ਸਾਹਿਬ, ਤੁਸੀਂ ਆਪ ਹੀ ਮੇਰੀ ਜਗ੍ਹਾ ਜਾ ਕੇ ਮੂਰਤ ਕਰ ਲਓ, ਤੁਸੀਂ ਵੀ ਚੇਅਰਮੈਨ ਹੋ। ਸੋ ਉਹਨਾਂ ਦਾ ਵੀ ਬਹੁਤ ਧੰਨਵਾਦੀ ਹੈ ਜੀ, ਉਹਨਾਂ ਨੇ ਮੇਰੀ ਡਿਊਟੀ ਲਾਈ ਇੱਥੇ ਆ ਕੇ ਮੂਰਤ।
ਕੀ ਕਹਿਣਾ ਚਾਹੁੰਦੇ?
ਅੱਜ ਸਾਡੇ ਇੰਪਰੂਵਮੈਂਟ ਦੇ ਚੇਅਰਮੈਨ ਨਰੇਸ਼ ਗੋਇਲ ਜੀ ਸਾਡੀ ਧਰਮਪੁਰਾ ਕਲੋਨੀ ਵਾਰਡ ਨੰਬਰ ਤੇਤੀ 'ਚ ਆਏ ਨੇ, ਜਿੱਥੇ ਕਿ ਕਾਫੀ ਲੰਬੇ ਸਮੇਂ ਤੋਂ ਸੀਵਰੇਜ ਦੀ ਪ੍ਰੋਬਲਮ ਸੀਗੀ ਇਸ ਏਰੀਏ ਦੀ ਬੈਕ ਸਾਈਡ ਤੇ ਤੇ ਪੂਰੀ ਗਲੀ ਦਾ ਸੀਵਰੇਜ ਇਹਨਾਂ ਬੜਾ ਬੜਾ ਵੱਡਾ ਉਪਰਾਲਾ ਹੈ, ਜਿਹੜਾ ਕਿ ਇਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਹ ਸੀਵਰੇਜ ਲਾਈਨ ਪਾਣੀ ਸ਼ੁਰੂ ਕੀਤੀ ਹੈ ਤੇ ਅੱਜ ਉਹਦਾ ਮਹੂਰਤ ਕੀਤਾ ਹੈ। ਔਰ ਪੂਰੀ ਕਲੋਨੀ ਇੱਥੇ ਇਕੱਠੀ ਹੋਈ ਦੀ ਹੈ, ਜਿਹੜਾ ਕਿ ਇਹਨਾਂ ਸੀਵਰ ਲਾਈਨ ਦਾ ਉਦਘਾਟਨ ਕਰਨ ਤੇ ਔਰ ਸੀਵਰ ਲਾਈਨ ਪਾਉਣ ਵਾਸਤੇ ਇਹਨਾਂ ਬਹੁਤ ਬਹੁਤ ਧੰਨਵਾਦ ਕਰਦੇ ਹੈ।